ਲਈ ਤਿਆਰ ਹੈ ਤੇ ਲੋਕ ਵੱਡੇ ਪੱਧਰ ਤੋਂ ਸਾਥ ਦੇ ਰਹੇ ਸਾਨੂੰ ਹਰ ਰੋਜ਼ ਲੋਕ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਛੱਡ ਕੇ ਅੱਜ ਵੀ ਇੱਕ ਐਮਸੀ ਤੇ ਉਹਨਾਂ ਦੇ ਨਾਲ ਹੋਰ ਬੰਦਿਆਂ ਨੇ ਜੁਆਇਨ ਕੀਤਾ ਹਰ ਰੋਜ਼ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਵਿੱਚ ਵੀ ਵੱਡੇ ਪੱਧਰ ਤੇ ਸਾਨੂੰ ਹੰਗਾਰਾ ਮਿਲ ਰਿਹਾ ਹੈ ਤੇ ਸਾਨੂੰ ਐਕਟਿਵ ਵਰਕਰ ਦੂਸਰੀਆਂ ਪਾਰਟੀਆਂ ਦੇ ਤੇ ਲੀਡਰ ਸਹਿਬਾਨ ਦੂਸਰੀਆਂ ਪਾਰਟੀਆਂ ਦੇ ਜਿਸ ਤਰ੍ਹਾਂ ਸ਼ੇਵਦੇar ਭਗਤ ਜੀ ਨੇ ਸਨ ਜੁਆਇਨ ਕੀਤਾ ਅੱਜ ਐਮਸੀ ਲਖਵੀਰ ਬਾਜ ਲਖਵੀਰ ਬਾਜਵਾ ਜੀ ਨੇ ਜੁਆਇਨ ਕੀਤਾ ਇਸ ਤਰ੍ਹਾਂ ਰੋਜ਼ ਸਾਡੇ ਜੁਆਇਨਿੰਗ ਜਾਰੀ ਹੈ ਤੇ ਸਾਡਾ ਜਿਹੜਾ ਟੱਬਰ ਹੈ ਉਹ ਵੱਧ ਰਿਹਾ ਹੈ ਐਸੀ ਵੱਡੀ ਜਿੱਤ ਵੱਲੋਂ ਵੱਧ ਰਿਹਾ ਤੁਸੀਂ ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਆਪਨੇ ਇੱਥੇ ਘਾਤ ਲੈਂਦੇ ਆ ਕਿ ਆਮਾ ਵੀ ਸਾਡੀ ਵਰਤ ਤੇ ਪੈਰੇ ਨਹੀਂ ਜੀ ਉਹ ਜਿਹੜਾ ਖੂਦ ਚਾਹਵਾ ਸਾਡੀ ਘਰ ਨਹੀਂ ਲਿਆ ਘਰ ਦੇ ਵਿੱਚ ਕੁਝ ਭੈਟ ਕੀਤੀ ਹੈ 15 ਦਿਨਾਂ ਵਾਸਤੇ ਤੇ ਨਹੀਂ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ ਪਰ ਜਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸੰਭੋ ਸਰਕਾਰ ਟੁੱਟਣ ਜਾ ਰਹੀ ਹੈ ਇੱਕ ਹੱਥ ਕੁਰਸੀ ਨੂੰ ਪਿਆਵਾ ਤੇ ਇੱਕ ਪੱਗ ਨੂੰ ਪਿਆਵਾ ਥੋੜੇ ਦਿਨਾਂ ਵਿੱਚੇ ਇਹ ਸਰਕਾਰ ਨੇ ਚੱਲਦੇ ਹੋ ਜਾਣਾ ਇਸ ਕਰਕੇ ਉਹ ਸਰਕਾਰ ਨੂੰ ਸਾਹਮਣ ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਵੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁਮਰਿਆ ਗਲੀਆਂ ਦਾ ਬੁਰਾ ਹਾਲ ਹੈ ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ ਮੈਂ ਐਸੀ ਪ੍ਰੋਟੈਸਟ ਕੀਤਾ ਜਿਹਦੇ ਨਾਲ ਸੱਤ ਮਸ਼ੀਨਾਂ ਕਾਰਪੋਰੇਸ਼ਨ ਲੈ ਆਈ ਹੈ ਐਸੀ ਲੱਗੇ ਬਈ ਐ ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਆ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਲਾ ਰਹੇ ਉਹ ਠੀਕ ਹੋ ਜੇ ਸਰ ਅਕਾਲੀ ਦਲ ਵਿੱਚ ਵਿਲੇਸ਼ ਚੱਲਦਾ ਪਿਆ ਅੱਜ ਬੀਬੀ ਸਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਤੁਹਾਨੂੰ ਜਿੱਥੇ ਮਾਨ ਹੋਣਾ ਤੋਂ ਮਦਦ ਮੰਗੀ ਉਹ ਕਹਿੰਦੀ ਪਾਰਟੀ ਇਹਦਾ ਮਨ ਕਰਦਾ ਕਿ ਪੈਸੇ ਨਹੀਂ ਦੇਣੇ ਤੇ ਉਹਨਾਂ ਤੋਂ ਮਦਦ ਮੰਗੀ ਹੈ ਤੁਹਾਨੂੰ ਸਰਜੀਤ ਕੌਰ ਨੂੰ ਜੇ ਰੂ ਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾ ਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ ਸਰਕਾਰ ਕਿਹੜੀ ਸਰਕਾਰ ਟੁੱਟ ਰਹੀ ਹੈ ਸਰਕਾਰ ਕਿਵੇਂ ਟੁੱਟ ਰਹੀ ਹੈ ਸਰਕਾਰ ਦੇ ਐਮ.ਐਲ.ਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਹੋਏ ਐ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮ.ਐਲ.ਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਚੰਨੀ ਸਾਹਿਬ ਚੰਨੀ ਸਾਹਿਬ ਜਲੰਧਰ 'ਚ ਇੱਕ ਮੀਟਿੰਗ ਹੁੰਦੀ ਆ ਜਿਹੜੇ ਨਮੂਨਤਾਂ ਦੇ ਤੇ ਅਕਾਲੀ ਦਲ ਦੀ ਉੱਥੇ ਸੁਪਰੀਰ ਬਾਦਲ ਨਾਲ ਮੀਟਿੰਗ ਹੁੰਦੀ ਆ ਉਹ ਕਹਿੰਦੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਬੀ.ਜੇ.ਪੀ ਨੂੰ ਐਵੇਂ ਆਮ ਆਦਮੀ ਪਾਰਟੀ ਨੇ ਗਿਆ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਐ ਐਸੀ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ ਸਖਬੀਰ ਖਿਲਾਫ ਸੁਖਵੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਐ ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਐ ਸਾਡਾ ਇਹਦੇ ਨਾਲ ਕੋਈ ਸਰਵਕਾਰ ਨਹੀਂ ਅਕਾਲੀ ਦਲ ਦਾ ਮਸਲਾ ਹੈ ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ ਬਹੁਤਿਆਂ ਦੇ ਫੁੱੜਤੇ ਪਜਾਮਿਆਂ ਦੇ ਵਿੱਚੋਂ ਥੱਲੇ ਖਾਕੀ ਨਿਕਰ ਅੱਜ ਦੀ ਨਹੀਂ ਬਹੁਤ ਦੇਰ ਦੀ ਦਿਖ ਰਹੀ ਹੈ ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਭਾਜਪਾ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ ਬਾਰੀ-ਬਾਰੀ ਕਰ ਲੋ ਮੈਂ ਕਿੱਥੇ ਜਾਣਾ ਹਾਂ ਰਿਵਾਰਡ ਦਿੱਤਾ ਉਹਨਾਂ ਨੇ ਹਾਂਜੀ ਕਿ ਕਿ ਐਮਐਲਏ ਜੁਮੇ ਇੱਕ ਰਿਵਾਰਡ ਲਾਇਆ ਹੈਗਾ ਵੈਸੇ ਜਿਹੜਾ ਹਲਕਾ ਹੈਗਾ ਜਿਹਦੀ ਜੋ ਜਲਦੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਸਾਰੇ ਜਿਹੜੇ ਮਿਸਟਰ ਬੜਾ ਸੀਰੀਅਸਲੀ ਹੋ ਗਏ ਇਲੈਕਸ਼ਨ ਲੜ ਰਹੇ ਨੇ ਉਹਨੂੰ ਆਮ ਆਦਮੀ ਪਾਰਟੀ ਦੇ ਮੇਰੀ ਗੱਲ ਸੁਣ ਲੋ ਚੱਲ ਦੀ ਗੰਡਾਸੀ ਬੈਠ ਕੇ ਛੱਡ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ ਪਹਿਲਾਂ ਤਾਂ ਇਹਨਾਂ ਦਾ ਆਪਣਾ ਐਮ.ਐਲ.ਏ ਛੱਡ ਗਿਆ ਸੀਤਨਗਰਾਲ ਇਹਨਾਂ ਦਾ ਹੀ ਐਮ.ਐਲ.ਏ ਸੀਗਾ ਸਾਡਾ ਤਾਂ ਨਹੀਂ ਸੀਗਾ ਇਹਨਾਂ ਦਾ ਆਪਣਾ ਐਮ.ਪੀ ਛੱਡ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਹਾਡੇ ਵਿੱਚ ਕੀ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਾਇਆ ਵਾ ਕੀ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ ਐਮ.ਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ ਐਸੀ ਦੀ ਘੋਰ ਨਿੰਦਾ ਕਰਦੇ ਇਹ ਦਲ ਬਦਲੂ ਜਿਹੜੇ ਇਧਰ ਤੋਂ ਉਧਰ ਜਾ ਕੇ ਖੜੇ ਉਧਰ ਤੋਂ ਇਧਰ ਆ ਕੇ ਖੜੇ ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਸ਼ੌਰ ਵੀ ਕਾਮਯਾਬ ਨਹੀਂ ਹੋਣਾ ਜਿਹੜੇ ਨੇ ਬੀਜੇਪੀ ਚ ਨਹੀਂ ਕੰਮ ਹੋਇਆ ਕਾਮਯਾਬ ਹੋਇਆ ਉਹਨੇ ਆਮ ਆਦਮੀ ਚ ਨਹੀਂ ਹੋਣਾ ਜਿਹੜਾ ਆਮ ਆਦਮੀ ਚ ਹੋਇਆ ਉਹਨੇ ਕਾਂਗਰਸ ਚ ਨਹੀਂ ਹੋਣਾ ਇਹ ਗੱਲ ਬਦਲੂ ਹੈ ਗੱਲ ਬਦਲੂ ਆਂ ਨੂੰ ਲੋਕ ਪਹਿਲਾਂ ਵੀ ਸਭ ਕੁਝ ਸਿਖਾਇਆ ਤੇ ਹੁਣ ਵੀ ਸਿਖਾਉਣਗੇ ਸਰ ਇਹ ਦੇਦਾ ਦੁਸ਼ਨ ਚੋਟਾਲਾ ਨੇ ਕਹਾ ਕਿ ਪੰਜਾਬ ਇੱਥੇ ਦੀ ਗੱਲ ਕਰੋ ਇੱਥੇ ਦੀ ਸਰ ਮਾਨ ਸਰਿੰਦਰ ਕੌਰ ਹੋਣਾ ਤੇ ਨਾ ਆਮ ਆਦਮੀ ਪਾਰਟੀ ਨੇ ਰੋਕ ਲਗਾਈ ਨੇ ਕੋਣਾਂ ਕਹਿੰਦੇ ਕਿ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਜਿਹੜਾ ਸਰਿੰਦਰ ਕੌਰ ਹੋਣਾ ਨੇ ਖਾਦਾ ਇਹਨੂੰ ਕਿਵੇਂ ਦੇਖੋ ਮੈਂਬਰ ਹੀ ਨਹੀਂ ਸੀ ਸਰਿੰਦਰ ਕੌਰ ਮੈਡਮ ਯਾ ਤਾਂ ਐਮਸੀ ਰਹੇ ਇਹ ਸੀਨੀਅਰ ਡਿਪਟੀ ਮੇਅਰ ਰਹੇ ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਨਾ ਹੀ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ ਮੈਂ ਮਿਊਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ ਮੈਨੂੰ ਪਤਾ ਹੈ ਕੋਈ ਸ੍ਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਆ ਕਿਸੇ ਨੂੰ ਦੁਆ ਸਕਦੀ ਉਹ ਇੱਕ ਨੇਕ شریف ਇਮਾਨਦਾਰ ਔਰਤ ਹੈ ਜੀਨੇ ਪੰਜ ਵਾਰ ਇੱਥੇ ਚੋਣ ਲੜ ਕੇ ਜੀਤੀਏ ਤੇ ਲੋਕਾਂ ਦੀ ਸੇਵਾ ਕੀਤੀ ਪਹਿਨਾ ਉਹਦੇ ਪਤੀ ਨੇ ਸੇਵਾ ਕੀਤੀ ਇਸ ਤੋਂ ਹੋਣਹਾਰ ਉਮੀਦਵਾਰ ਨਾ ਕੋਈ ਹੈ ਬਾਕੀ ਸਾਰੇ ਦਲ ਬਦਲੂ ਹੈ ਤੇ ਇੱਕ ਤਰ੍ਹਾਂ ਦੇ ਸੱਟਾ ਲਾਉਣ ਵਾਲੇ ਇੱਥੇ ਨਸ਼ੇ ਬਕਾਉਣ ਵਾਲੇ ਦੂਸਰੇ ਉਮੀਦਵਾਰ ਹੈ ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ ਸਿਰਫ ਲੁੱਟਿਆ ਹਲਕੇ ਨੇ ਸਾਰੀ ਪੋਰਟੇ ਦਾ ਕੰਮ ਇੱਕ આરોਪ ਲੱਗਿਆ ਹੈ ਕਿ ਮੈਡਮ 20 ਸਾਲ ਤੋਂ ਇੱਥੇ ਇੱਕਦਮ ਜਿੱਦਦੇ ਰਹੇ ਆ ਪਰ ਅਜੇ ਤੱਕ ਅਜਿਹਾ ਕੋਈ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਜਿਹੜਾ ਦਫਤਰ ਨੂੰ ਮਿਨਿਸਟਰ ਆਫ ਅਫੇਅਰਸ ਨੂੰ ਮਿਲੇ ਸੀ ਉਹ ਉੱਥੇ ਤాలే ਹੀ ਲੱਗੇ ਰਹੇ ਕਦੇ ਉੱਥੇ ਬੈਠੇ ਨਹੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਬੰਦਾ ਕੰਮ ਨਾ ਕਰੇ ਉਹ ਦੂਸਰੀ ਵਾਰੀ ਪੰਜ ਨਹੀਂ ਜਿੱਤਦਾ ਸਰਪੰਚ ਤਾਂ ਕਿਹਾ ਜਿੱਤਣਾ ਇਹ 4 5 6 ਵਾਰ ਇਹ ਪਰਿਵਾਰ ਜਿੱਤਦਾ ਰਿਹਾ ਲੈਗੂਲਰ ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ ਜੇ ਲੋਕਾਂ 'ਚ ਪਿਆਰ ਹੈ ਤਾਂ ਹੀ ਜਿੱਤਦੀ ਰਹੀ ਹੈ ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ بڑے ਮਾਰਜਨ ਨਾਲ ਜਿੱਤੇਗੀ। ਹਾਂ ਬੜੀ ਕਦੀ ਨਹੀਂ ਵੈਸਲ ਕਦੇ ਗੜੀਆਂ ਨਾਲੀਆਂ ਦੀ ਤੇ ਗੱਲ ਕੀਤੀ ਵੈਸਲ ਕੇ ਨਾਰਥ ਮੰਗਰ ਵੈਸਲ ਸਾ ਵੀ ਨਰਸ਼ਰਾ ਊਏਲਾ ਾਡੇ ਦਾ ਗੜ ਬਣਦਾ ਜਾ ਰਿਹਾ। ਉਹਦੇ ਬਾਰੇ ਤੁਸੀਂ ਜਨੰਦਰ ਤੋਂ ਐਮਪੀ ਵੀ ਹੋਂ ਦੇ ਤੁਹਾਡੇ ਕੈਂਡੀਡੇਟ ਜਿੱਤਣਾ ਉਹਦੇ ਬਾਰੇ ਕੀ ਕਰਦੇ। ਗੜ ਬਣਦਾ ਨਹੀਂ ਜਾ ਰਿਹਾ। ਗਾੜੀ ਇਹਨਾਂ ਨੇ ਬਣਾਇਆ ਪਿਛਲੇ 2 ਸਾਲ ਤੋਂ। ਉਹਦੇ ਵਿੱਚ ਛੀਤ ਰੁਗਰਾਲ ਵੀ ਹੈ ਉਹਦੇ ਚ ਸਾਰੇ ਜਾਣੇ ਇਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਇੱਥੇ ਕਦੇ ਇਸ ਤਰ੍ਹਾਂ ਜੂਏ ਸੱਟੇ ਦੜੇ ਦਾ ਅੱਡਾ ਨਹੀਂ ਹੁੰਦਾ ਸੀ ਇਸ ਤਰ੍ਹਾਂ ਗੜ ਨਹੀਂ ਹੁੰਦਾ ਸੀ ਜਦੋਂ ਉਹਦੀ ਆਮ ਆਦਮੀ ਪਾਰਟੀ ਆਈਏ ਚਾਹੇ ਉਹਦੇ ਸੀਤਲੂ ਘਰਾਰ ਰਿਹਾ ਚਾਹੇ ਰਿੰਕੂ ਰਿਹਾ ਚਾਹੇ ਹੁਣ ਉਹ ਕੰਮ ਨੂੰ ਵੱਡੇ ਲੀਡਰਾਂ ਦੀ ਛਾਹ ਦੇ ਨਾਲ ਇੱਥੇ ਦਾ ਅਰੋੜਾ ਦੇਖ ਰਿਹਾ ਇਹ ਅਸਲ ਦੇ ਵਿੱਚ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਚਲਾ ਰਹੀ ਹੈ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਕਰਿਆਦ ਰਿਹਾ ਇਹੀ ਇੱਥੇ ਜੂਆ ਚਲਾ ਰਹੇ ਇਹੀ ਡੜਾ ਸੱਟਾ ਜਲਾ ਰਹੇ ਲਾਟਰੀ ਸਿਸਟਮ ਇਹ ਚਲਾ ਰਹੇ ਨਸ਼ਿਆਂ ਦੀ ਪਰਮਾਰ ਇਹਨਾਂ ਦੇ ਦੇਖਰੇਖ ਦੇ ਵਿੱਚ ਚੱਲ ਰਹੀ ਹੈ ਜਦ ਤੱਕ ਸੀਤ ਰਉਂਗਰਾਲ ਇਹਨਾਂ ਨਾਲ ਸੀ ਜਦ ਤੱਕ ਉਹ ਇੱਥੇ ਚਲਾ ਰਿਹਾ ਸੀ ਹੁਣ ਉਹ ਭਾਜਪਾ ਚਲੇ ਗਿਆ ਹੁਣ ਇਹ ਆਪ ਚਲਾ ਰਹੇ ਇਹਨਾਂ ਦਾ ਦੂਸਰੇ ਐਮਐਲਏ ਚਲਾ ਰਿਹਾ ਕਿਤੇ ਤੱਕ ਕਹਿ ਰਿਹਾ ਤੁਹਾਨੂੰ ਕੰਮ ਦੇ ਹੋ ਗਿਆ ਹੁੰਦਾ ਨੀ ਘਰੇ ਤੋਂ ਆਏਗੀ ਕਿੱਥਾ ਜੀ ਸਾਡਾ ਮਸਲਾ ਲੈ ਕੇ ਗੱਲ ਕਿੱਥੇ ਅਜੇ ਤਾਂ ਕੱਲ ਸੌ ਚੱਕ ਕੇ ਆਇਆ ਵੀਰ ਜੀ ਕਾਫੀ ਦੇਰ ਹੋ ਗਈ ਯਾਰ ਇਹਨਾਂ ਦਾ ਮਨ ਉਹ ਦੱਸ ਦੇ ਯਾਰ ਜੀ ਸਾਡੇ ਨਾਲ ਥਾਲੀਵਾਲ ਜੀ ਨੇ ਕਹਿਣਾ ਹੈਗਾ ਕਿ ਸਾਡੇ ਨਾਲ ਸਾਨੂੰ ਜਿਤਾਉਂਦੇ ਹੋ ਤੇ ਅਸੀਂ ਤੁਹਾਨੂੰ ਸਾਫ਼ ਸੁਥਰਾ ਪਾਣੀ ਦੇਵਾਂਗੇ ਤੁਹਾਨੂੰ ਸਾਫ਼ ਕੀ ਨੇ ਕਿਹਾ ਜੀ ਇਹ ਕੈਪਟਨ ਕਿੱਥੇ ਜਿਹੜੇ ਥਾਲੀਵਾਲ ਜੀ ਨੇ ਦੋ ਸਾਲ ਕਿੱਥੇ ਸੀ ਕਿ ਥਾਲੀਵਾਲ ਸਾਹਿਬ ਟਾਈ ਹੋ ਗਿਆ 22 ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ 22 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਡੜਾ ਸੱਟਾ ਚੱਲਦਾ 22 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਸ਼ੀਤਲਗਰਾਲ ਬਦਫੈਲੀਆਂ ਫਲਾ ਰਿਆ ਆਪਣੀਆਂ ਸਾਡੀਆਂ ਧੀਆ ਪੈਣਾ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ ਉਹਨਾਂ ਨੂੰ ਸ਼ੀਤਲਗਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ ਇਹ ਉਹਨਾਂ ਨੂੰ ਕਦੇ ਦਿਖਿਆ ਨਹੀਂ ਐਸੀ ਦੇਖਾਂਗੇ ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਨਾਲੇ ਧੀਆ ਨੂੰ ਸ਼ਰਮ ਨਹੀਂ ਆਉਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ ਉਹਦਾ ਉਹਦਾ ਜਿਹੜਾ ਪੀਏ ਹੈ ਸੌਦੇ ਕਰ ਰਿਹਾ ਸਾਡੀਆਂ ਕੁੜੀਆਂ ਦੇ ਨਾਲ ਇਹ ਲੋਕ ਇੱਥੇ ਲੀਡਰ ਰਹਿਣਗੇ ਇਹੋ ਜਿਹਾ ਮੁੱਖ ਮੰਤਰੀ ਚਾਹੀਦਾ ਜਿਹੜਾ ਅਜੇ ਤੱਕ ਨਹੀਂ ਉਹਨੇ ਸੁਣਿਆ ਅਜੇ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ ਆਡੀਓ ਨਹੀਂ ਸੁਣੀ ਕਿ ਇੱਕ ਐਮਐਲਏ ਦਾ ਕੈਂਡੀਡੇਟ ਹੈ ਜਿਹੜਾ ਉਹਦਾ ਪੀਏ ਕੁੜੀ ਦੇ ਨਾਲ ਸੌਦਾ ਕਰ ਰਿਹਾ ਕਿ ਤੂੰ ਗੱਲ ਅੱਗੇ ਲੀਕ ਨਾ ਕਰੀ ਗੱਲ ਇਹ ਸ਼ਰਮ ਨਹੀਂ ਆਈ ਅੱਜ ਤੱਕ ਮੁੱਖ ਮੰਤਰੀ ਨੂੰ ਕਿ ਉਹਦੇ ਪਰਚਾ ਦਰਜ ਕਰੇ ਸਾਡਾ ਸਮਾਂ ਆਊਗਾ ਅਸੀਂ ਦੇਖਾਂਗੇ ਇਹਨਾਂ ਨੂੰ ਕਿਸ ਤਰ੍ਹਾਂ ਸਾਡੇ ਆទੀਆਂ ਪੈਣਾ ਨੂੰ ਪੈਂਦੇ ਤੇ ਕਿਸ ਤਰ੍ਹਾਂ ਇੱਥੇ ਧੜਾ ਸੱਟਾ ਚੱਲਦਾ ਕਿਸ ਤਰ੍ਹਾਂ ਇੱਥੇ ਹੁੰਦੀ ਆ ਹਰ ਚਿੱਟੇ ਦੀ ਲੋਕਾਂ ਨੂੰ ਬਿਗਰਿਆ ਬਹੁਤ ਧੰਨਵਾਦ ਸਤ ਚਰਨਜੀਤ ਸਿੰਘ ਚੰਨੀ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਕਾਫੀ ਤਲਖੀ ਦੇ ਨਾਲ ਉਹਨਾਂ ਨੇ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਤੇ ਨਾਲ ਹੀ ਇਸ ਚੀਜ਼ ਦਾ ਦਾਵਾ ਠੋਕਿਆ ਹੈ ਕਿ ਸਰਕਾਰ ਟੁੱਟਣ ਵਾਲੀ ਆਪ ਦੀ ਪਾਰਟੀ ਵਿਧਾਇਕ ਸਰਕਾਰ ਨੂੰ ਤੋੜਨ ਦੇ ਵਿੱਚ ਲੱਗੇ ਹੋਏ ਨੇ ਸੰਸਦ ਚਰਨਜੀਤ ਸਿੰਘ ਚੰਨੀ ਦਾ ਵੱਡਾ ਦਾਵਾ ਹੈ ਕਿ ਸਰਕਾਰ ਬਹੁਤ ਜਲਦ ਟੁੱਟਣ ਜਾ ਰਹੀ ਹੈ ਆਖਿਰ ਜਹੀ ਕਿਹੜੀ ਗੱਲਬਾਤ ਲੱਗੀ ਜਾਂ ਫਿਰ ਕਿਹੜੀ ਇਹ ਜੀਆਂ ਗਣਸਵਾਵ ਮਿਲੀਆਂ ਚਰਜੀਤ ਚੰਨੀ ਨੂੰ ਜਿਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਰਕਾਰ ਟੁੱਟਣ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਆਪਣੀਆਂ ਸਟੇਟਮੈਂਟਾਂ ਦੇ ਵਿੱਚ ਵਿਰੋਧੀ ਯਾਨੀ ਕਿ ਸਮੇਂ ਦੀ ਹਕੂਮਤ ਨੂੰ ਖੂਬ ਕੇਰਿਆ ਕਿ ਸਾਡਾ ਜਦੋਂ ਸਮਾਂ ਆਏਗਾ ਉਸ ਮੌਕੇ ਤੇ ਇਹਨਾਂ ਨੂੰ ਦੱਸਾਂਗੇ ਕਿ ਕਿਦਾਂ ਕਾਰਵਾਈ ਕੀਤੀ ਜਾਂਦੀ ਹੈ